ਹਾਂ ਸਰ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਤੁਹਾਨੂੰ ਚੇਅਰਮੈਨ ਬਣਾ?
ਮੇਰਾ ਨਾਮ ਬਲਵਿੰਦਰ ਸਿੰਘ ਬਾਈ ਹੈ। ਮੈਂ ਸੈਵਨ ਓਵਰਸੀਜ਼ ਇਮੀਗ੍ਰੇਸ਼ਨ ਦਾ MD ਹਾਂ। ਮੈਨੂੰ ਸਮੁੱਚੀ ਸਾਡੀ ਜਥੇਬੰਦੀ IIAB, ਆਈਲੈਟਸ ਐਂਡ ਇਮੀਗ੍ਰੇਸ਼ਨ ਨੇ ਜਥੇਬੰਦੀ ਦਾ ਚੇਅਰਮੈਨ ਬਣਾਇਆ ਔਰ ਮੈਂ ਸਮੁੱਚੀ ਜਥੇਬੰਦੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਐਸੋਸੀਏਸ਼ਨ ਵਿੱਚ ਕਿਸੇ ਵੀ ਬੰਦੇ ਨੂੰ ਕੋਈ ਤਕਲੀਫ ਆਊਗੀ ਤਾਂ ਮੈਂ, ਸਾਡੀ ਟੀਮ ਮੋਢੇ ਨਾਲ ਮੋਢਾ ਲਾ ਕੇ ਅਸੀਂ ਉਹਦੇ ਨਾਲ ਖੜਾਂਗੇ। ਮੈਂ ਅਪੀਲ ਕਰਦਾ ਕੁਝ ਉਹਨਾਂ ਲੋਕਾਂ ਨੂੰ ਵੀ ਜੋ ਸਾਡੀ ਐਸੋਸੀਏਸ਼ਨ ਨੂੰ ਮਾੜਾ ਸਮਝਦੇ ਹੈ, ਸਾਨੂੰ ਬਹੁਤ ਮਾੜਾ ਖਿਤਾਬ ਦਿੰਦੇ ਹੈ। ਅਸੀਂ ਪਿਛਲੇ ਸਮੇਂ ਵਿੱਚ ਸਾਡੇ ਮੈਂਬਰਾਂ ਨੇ ਇੰਨੀ ਮਿਹਨਤ ਕਰਕੇ ਤਕਰੀਬਨ ਹਰੇਕ ਪਿੰਡ ਦੇ ਵਿੱਚੋਂ ਹਰੇਕ ਪਰਿਵਾਰ ਦਾ ਇੱਕ ਜਾਂ ਦੋ ਬੱਚੇ ਬਾਹਰ ਭੇਜੇ ਹੈ। ਉਹ ਬਾਹਰ ਜਾ ਕੇ ਵੈਲ ਸੈਟਲਡ ਹੋਏ ਹੈ, ਉਹ PR ਹੋ ਗਏ, ਉਹ ਸਿਟੀਜ਼ਨ ਹੋ ਗਏ ਉੱਥੋਂ ਦੇ। ਉਹ ਪਿੱਛੇ ਮਾਪਿਆਂ ਨੂੰ ਪੈਸੇ ਭੇਜ ਕੇ ਮਾਪਿਆਂ ਨੂੰ ਵੀ ਖੁਸ਼ ਕੀਤਾ ਹੈ, ਖੁਸ਼ਹਾਲ ਕੀਤਾ ਹੈ ਅਤੇ ਸਾਡੇ ਦੇਸ਼ ਅਤੇ ਪੰਜਾਬ ਨੂੰ ਵੀ ਖੁਸ਼ਹਾਲ ਕੀਤਾ ਹੈ। ਪਰ ਕੁਝ ਸ਼ਰਾਰਤੀ ਅਨਸਰ ਜੋ ਕਿ ਨਿੱਕੇ ਨਿੱਕੇ ਮਸਲਿਆਂ ਤੇ ਸਾਡੇ ਧਰਨਿਆਂ ਦਾ ਰੋਹਬ ਦਿੰਦੇ ਹੈ ਜਾਂ ਸਾਨੂੰ ਡਰਾਉਂਦੇ ਧਮਕਾਉਂਦੇ ਹੈ, ਮੈਂ ਉਹਨਾਂ ਨੂੰ ਅੱਜ ਅਪੀਲ ਕਰਦਾ ਹਾਂ ਕਿ ਉਹਨਾਂ ਦਾ ਕੋਈ ਵੀ ਮਸਲਾ ਹੈ, ਉਹ ਐਸੋਸੀਏਸ਼ਨ ਕੋਲੇ ਲੈ ਕੇ ਆਉਣ, ਉਹਨਾਂ ਦਾ ਮਸਲਾ ਹੱਲ ਹੋਊਗਾ। ਕਿਸੇ ਨਾਲ ਬਗੈਰ ਮਤਲਬ ਤੋਂ ਉਸ ਦੀ ਇੱਜ਼ਤ ਨੂੰ ਉਛਾਲਣਾ ਇਹ ਚੰਗਾ ਨਹੀਂ। ਸਾਨੂੰ ਵੀ ਕੋਰਟਾਂ ਦਾ ਪਤਾ ਹੈ। ਇਸ ਤੋਂ ਬਾਅਦ ਅੱਜ ਅਸੀਂ ਸਖਤ ਹੋ ਕੇ ਕਹਿੰਦੇ ਹਾਂ ਇਹ ਗੱਲ ਵੀ ਸਾਡਾ ਕੋਈ ਵੀ ਐਸੋਸੀਏਸ਼ਨ ਦਾ ਮੈਂਬਰ ਗਲਤ ਕੰਮ ਨਹੀਂ ਕਰਦਾ ਤੇ ਨਾ ਹੀ ਕਰੇਗਾ, ਪਰ ਫਿਰ ਵੀ ਉਸ ਨੂੰ ਕੰਮ ਕਰਕੇ ਆਪਦੇ ਬੱਚੇ ਪਾਲਣ ਨਹੀਂ ਦਿੱਤੇ ਜਾਂਦੇ, ਤਾਂ ਕੁਝ ਸ਼ਰਾਰਤੀ ਅਨਸਰ ਜੋ ਕਿ ਸਾਨੂੰ ਧਰਨਿਆਂ ਦਾ ਡਰਾਵਾ ਦੇ ਕੇ ਸਾਡੇ ਕੰਮ ਨੂੰ ਬਦਨਾਮ ਕਰਦੇ ਹੈ, ਉਹ ਇਸ ਕੰਮ ਤੋਂ ਬਾਜ਼ ਆ ਜਾਣ। ਅਗਰ ਉਹਨਾਂ ਨੂੰ ਕੋਈ ਤਕਲੀਫ ਹੈ, ਕੋਈ ਉਹਨਾਂ ਦਾ ਕੋਈ ਮਸਲਾ ਹੈ, ਉਹ ਸਾਡੇ ਕੋਲ ਆਉਣ, ਅਸੀਂ ਹੱਥ ਬੰਨ੍ਹ ਕੇ ਉਹਨਾਂ ਦਾ ਮਸਲਾ ਹੱਲ ਕਰਾਂਗੇ। ਦੂਸਰਾ, ਮੈਂ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਣਾ ਜਿਹੜਾ ਕਿੱਤਾ ਹੈ, ਇਹ ਬਹੁਤ ਵੱਡਾ ਕਿੱਤਾ ਹੈ। ਇਹ ਇੱਕ ਇੰਡਸਟਰੀ ਦਾ ਰੂਪ ਲੈ ਚੁੱਕਿਆ ਹੈ, ਇਮੀਗ੍ਰੇਸ਼ਨ ਇੰਡਸਟਰੀ ਬਣ ਚੁੱਕੀ ਹੈ ਇੱਕ ਬਹੁਤ ਵੱਡੀ, ਔਰ ਬਠਿੰਡਾ ਇਸ ਦਾ ਹੱਬ ਬਣ ਚੁੱਕਿਆ ਹੈ। ਇਸ ਲਈ ਸਾਰੇ ਹੀ ਇਮਾਨਦਾਰੀ ਨਾਲ ਕੰਮ ਕਰੋ, ਸਾਰੇ ਹੀ ਇਮਾਨਦਾਰੀ ਦੇ ਨਾਲ ਇੱਕ ਦੂਜੇ ਨਾਲ ਮਿਲੋ। ਅਗਰ ਫਿਰ ਵੀ ਜੇ ਤੁਹਾਨੂੰ ਕੋਈ ਤਕਲੀਫ ਆਉਂਦੀ ਹੈ, ਤਾਂ ਮੈਂ ਬਤੌਰ ਚੇਅਰਮੈਨ, ਸਾਡੀ ਐਸੋਸੀਏਸ਼ਨ ਦੇ ਸਾਰੇ ਅਹੁਦੇਦਾਰ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜਾਂਗੇ ਔਰ ਤੁਹਾਡੇ ਕੰਮ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵਾਂਗੇ। ਦੂਸਰਾ, ਤਿਉਹਾਰ ਬਹੁਤ ਨੇੜੇ ਆ ਰਹੇ ਹੈ। ਸਾਰੇ ਹੀ ਤਿਉਹਾਰਾਂ ਦਾ ਮੈਂ ਵਧਾਈ ਦਿੰਦਾ ਕਿ ਇਹ ਤਿਉਹਾਰ ਖੁਸ਼ੀਆਂ ਭਰਪੂਰ ਹੋਣ, ਚੰਗੇ ਹੋਣ, ਤੁਹਾਡੇ ਬੱਚੇ ਖੁਸ਼ੀ-ਖੁਸ਼ੀ ਇਹ ਤਿਉਹਾਰ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ ਅੱਲਾ।